ਫੈਨਸ ਨੇ ਬਹੁਤ ਮਿਸ ਕੀਤਾ ਚਾਚਾ ਤੈਨੂੰ।
ਚੱਲ ਵਧੀਆ।
ਹੈਂ?
ਚੰਗੀ ਗੱਲ ਆ।
ਛਕਿਆ ਕੀ ਕੋਈ ਹੋ?
ਹੁਣ ਛਕੇ ਭੁੱਕੜ ਛਕਿਆ ਹੁਣ ਤੇ।
ਚੱਲ ਕੋਈ ਨਹੀਂ, ਬਹੁਤੀਆਂ ਇਹੋ ਜਿਹੀਆਂ ਗੱਲਾਂ ਨਹੀਂ ਕਰਨੀਆਂ ਆਪਾਂ। ਕਾਇਮ ਉਦਾਂ?
ਐ ਕਿਰਪਾ ਮਾਲਕ ਦੀ ਆ, ਆਨੰਦ ਲੈਣ ਦੇ।
ਅਏ ਹਾਲ।
ਜੰਮੇ ਆਨੰਦ ਲੈਣ ਨੂੰ ਕਰੀਏ ਕੀ?
ਟੌਪ ਦੀ ਗੱਲ ਚਾਚਾ, ਜੰਮੇ ਆ ਕੰਮ ਨੂੰ।
ਅਸੀਂ ਆਨੰਦ ਲੈਂਦੇ ਲੋਕਾਂ ਦੇ ਜਿਹੜੇ ਤਾਰਾਂ ਬੜੀਆਂ ਲਾਈ ਜਾਂਦੇ ਆਪਣੀਆਂ ਬੰਬੀਆਂ ਦੀਆਂ।
ਕਿਉਂ ਲਾਉਂਦੇ ਆ?
ਇਹਦਾ ਵੀ ਕਰਦੇ ਕਾਰਵਾਈ, ਨਹੀਂ ਕੋਈ ਕਰਦੇ, ਇਹਦੇ ਬਾਰੇ ਸੋਚਦੇ ਆ।
ਨਹੀਂ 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 ਚਾਚਾ, ਚੱਕਰ ਕੀ ਆ, ਤਾਰਾਂ ਕਿਉਂ ਲੱਥਣ ਡੀਆਂ?
ਹੂੰ ਹੂੰ। ਤਾਰਾਂ ਇਦਾਂ ਹੀ ਆ ਕਿ ਵੀਰ ਭਰਾ ਹੀ ਲਾਈ ਜਾਂਦੇ ਹੈਗੇ।
ਤੇਰੇ ਵਰਗੇ ਹੀ ਹੋ।
ਚਲੋ ਹਲੇ ਤੱਕ ਤੇ ਮਹਾਰਾਜ ਨਾ ਹੀ ਇਹ ਤੰਗੀ ਦੇਵੇ। ਜੇ ਲਾਵਾਂਗੇ ਸਵਾਦ ਦੀ ਨਾ ਹੋਵੇ, ਫੋਟੋ ਵੀ ਸਵਾਦ ਦੀ ਆਵੇ, ਕੰਮ ਕਰਾਂਗੇ 1-2 ਕਰੋੜ ਦਾ ਕਰਾਂਗੇ, ਫੋਟੋ ਵੀ ਸੋਹਣੀ ਆਵੇ ਕਿ ਦੁੱਕੀ ਦੁੱਕੀ ਕੰਮ ਕਰਨਾ।
ਪੁਆਇੰਟ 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 ਚਾਚਾ ਤੇਰੀ ਗੱਲ 'ਚ।
ਠੀਕ ਨਹੀਂ?
ਹਾਂ, ਫੈਨਸ ਨੇ ਬਹੁਤ ਮਿਸ ਕੀਤਾ ਚਾਚਾ ਤੈਨੂੰ।
ਚੱਲ ਵਧੀਆ।
ਹੈਂ?
ਚੰਗੀ ਗੱਲ ਆ।
ਛਕਿਆ ਕੀ ਕੋਈ ਹੋ?
ਹੁਣ ਛਕੇ ਭੁੱਕੜ ਛਕਿਆ ਹੁਣ ਤੇ।
ਚੱਲ ਕੋਈ ਨਹੀਂ, ਬਹੁਤੀਆਂ ਇਹੋ ਜਿਹੀਆਂ ਗੱਲਾਂ ਨਹੀਂ ਕਰਨੀਆਂ ਆਪਾਂ। ਕਾਇਮ ਉਦਾਂ?
ਐ ਕਿਰਪਾ ਮਾਲਕ ਦੀ ਆ, ਆਨੰਦ ਲੈਣ ਦੇ।
ਅਏ ਹਾਲ।
ਜੰਮੇ ਆਨੰਦ ਲੈਣ ਨੂੰ ਕਰੀਏ ਕੀ?
ਟੌਪ ਦੀ ਗੱਲ ਚਾਚਾ, ਜੰਮੇ ਆ ਕੰਮ ਨੂੰ।
ਅਸੀਂ ਆਨੰਦ ਲੈਂਦੇ ਲੋਕਾਂ ਦੇ ਜਿਹੜੇ ਤਾਰਾਂ ਬੜੀਆਂ ਲਾਈ ਜਾਂਦੇ ਆਪਣੀਆਂ ਬੰਬੀਆਂ ਦੀਆਂ।
ਕਿਉਂ ਲਾਉਂਦੇ ਆ?
ਇਹਦਾ ਵੀ ਕਰਦੇ ਕਾਰਵਾਈ, ਨਹੀਂ ਕੋਈ ਕਰਦੇ, ਇਹਦੇ ਬਾਰੇ ਸੋਚਦੇ ਆ।
ਨਹੀਂ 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 ਚਾਚਾ, ਚੱਕਰ ਕੀ ਆ, ਤਾਰਾਂ ਕਿਉਂ ਲੱਥਣ ਡੀਆਂ?
ਹੂੰ ਹੂੰ। ਤਾਰਾਂ ਇਦਾਂ ਹੀ ਆ ਕਿ ਵੀਰ ਭਰਾ ਹੀ ਲਾਈ ਜਾਂਦੇ ਹੈਗੇ।
ਤੇਰੇ ਵਰਗੇ ਹੀ ਹੋ।
ਚਲੋ ਹਲੇ ਤੱਕ ਤੇ ਮਹਾਰਾਜ ਨਾ ਹੀ ਇਹ ਤੰਗੀ ਦੇਵੇ। ਜੇ ਲਾਵਾਂਗੇ ਸਵਾਦ ਦੀ ਨਾ ਹੋਵੇ, ਫੋਟੋ ਵੀ ਸਵਾਦ ਦੀ ਆਵੇ, ਕੰਮ ਕਰਾਂਗੇ 1-2 ਕਰੋੜ ਦਾ ਕਰਾਂਗੇ, ਫੋਟੋ ਵੀ ਸੋਹਣੀ ਆਵੇ ਕਿ ਦੁੱਕੀ ਦੁੱਕੀ ਕੰਮ ਕਰਨਾ।
ਪੁਆਇੰਟ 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 ਚਾਚਾ ਤੇਰੀ ਗੱਲ 'ਚ।
ਠੀਕ ਨਹੀਂ?
ਹਾਂ, ਫੈਨਸ ਨੇ ਬਹੁਤ ਮਿਸ ਕੀਤਾ ਚਾਚਾ ਤੈਨੂੰ।
ਚੱਲ ਵਧੀਆ।
ਹੈਂ?
ਚੰਗੀ ਗੱਲ ਆ।
ਛਕਿਆ ਕੀ ਕੋਈ ਹੋ?
ਹੁਣ ਛਕੇ ਭੁੱਕੜ ਛਕਿਆ ਹੁਣ ਤੇ।
ਚੱਲ ਕੋਈ ਨਹੀਂ, ਬਹੁਤੀਆਂ ਇਹੋ ਜਿਹੀਆਂ ਗੱਲਾਂ ਨਹੀਂ ਕਰਨੀਆਂ ਆਪਾਂ। ਕਾਇਮ ਉਦਾਂ?
ਐ ਕਿਰਪਾ ਮਾਲਕ ਦੀ ਆ, ਆਨੰਦ ਲੈਣ ਦੇ।
ਅਏ ਹਾਲ।
ਜੰਮੇ ਆਨੰਦ ਲੈਣ ਨੂੰ ਕਰੀਏ ਕੀ?
ਟੌਪ ਦੀ ਗੱਲ ਚਾਚਾ, ਜੰਮੇ ਆ ਕੰਮ ਨੂੰ।
ਅਸੀਂ ਆਨੰਦ ਲੈਂਦੇ ਲੋਕਾਂ ਦੇ ਜਿਹੜੇ ਤਾਰਾਂ ਬੜੀਆਂ ਲਾਈ ਜਾਂਦੇ ਆਪਣੀਆਂ ਬੰਬੀਆਂ ਦੀਆਂ।
ਕਿਉਂ ਲਾਉਂਦੇ ਆ?
ਇਹਦਾ ਵੀ ਕਰਦੇ ਕਾਰਵਾਈ, ਨਹੀਂ ਕੋਈ ਕਰਦੇ, ਇਹਦੇ ਬਾਰੇ ਸੋਚਦੇ ਆ।
ਨਹੀਂ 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 ਚਾਚਾ, ਚੱਕਰ ਕੀ ਆ, ਤਾਰਾਂ ਕਿਉਂ ਲੱਥਣ ਡੀਆਂ?
ਹੂੰ ਹੂੰ। ਤਾਰਾਂ ਇਦਾਂ ਹੀ ਆ ਕਿ ਵੀਰ ਭਰਾ ਹੀ ਲਾਈ ਜਾਂਦੇ ਹੈਗੇ।
ਤੇਰੇ ਵਰਗੇ ਹੀ ਹੋ।
ਚਲੋ ਹਲੇ ਤੱਕ ਤੇ ਮਹਾਰਾਜ ਨਾ ਹੀ ਇਹ ਤੰਗੀ ਦੇਵੇ। ਜੇ ਲਾਵਾਂਗੇ ਸਵਾਦ ਦੀ ਨਾ ਹੋਵੇ, ਫੋਟੋ ਵੀ ਸਵਾਦ ਦੀ ਆਵੇ, ਕੰਮ ਕਰਾਂਗੇ 1-2 ਕਰੋੜ ਦਾ ਕਰਾਂਗੇ, ਫੋਟੋ ਵੀ ਸੋਹਣੀ ਆਵੇ ਕਿ ਦੁੱਕੀ ਦੁੱਕੀ ਕੰਮ ਕਰਨਾ।
ਪੁਆਇੰਟ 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 ਚਾਚਾ ਤੇਰੀ ਗੱਲ 'ਚ।
ਠੀਕ ਨਹੀਂ?
ਹਾਂ, ਫੈਨਸ ਨੇ ਬਹੁਤ ਮਿਸ ਕੀਤਾ ਚਾਚਾ ਤੈਨੂੰ।
ਚੱਲ ਵਧੀਆ।
ਹੈਂ?
ਚੰਗੀ ਗੱਲ ਆ।
ਛਕਿਆ ਕੀ ਕੋਈ ਹੋ?
ਹੁਣ ਛਕੇ ਭੁੱਕੜ ਛਕਿਆ ਹੁਣ ਤੇ ਅੱਜ।
ਚੱਲ ਕੋਈ ਨਹੀਂ, ਬਹੁਤੀਆਂ ਇਹੋ ਜਿਹੀਆਂ ਗੱਲਾਂ ਨਹੀਂ ਕਰਨੀਆਂ ਆਪਾਂ। ਕਾਇਮ ਉਦਾਂ?
ਹਾਂ, ਕਿਰਪਾ ਮਾਲਕ ਦੀ ਆ, ਆਨੰਦ ਲੈਣ ਦੇ।
ਅਏ ਖਾਲੀ
ਜੰਮੇ ਆਨੰਦ ਲੈਣ ਨੂੰ ਕਰੀਏ ਕੀ।
ਟੌਪ ਦੀ ਗੱਲ ਚਾਚਾ, ਜੰਮੇ ਆ ਕੰਮ ਨੂੰ।
ਅਸੀਂ ਆਨੰਦ ਲੈਂਦੇ ਲੋਕਾਂ ਦੀਆਂ ਜਿਹੜੇ ਤਾਰਾਂ ਬੜੀਆਂ ਲਾਈ ਜਾਂਦੇ ਆਪਣੀਆਂ ਬੰਬੀਆਂ ਦੀਆਂ।
ਕਿਉਂ ਲਾਉਂਦੇ ਆ?
ਇਹਦਾ ਵੀ ਕਰਦੇ ਕਾਰਵਾਈ, ਨਹੀਂ ਕੋਈ ਕਰਦੇ, ਇਹਦੇ ਬਾਰੇ ਸੋਚਦੇ ਆ।
ਨਹੀਂ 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 ਚਾਚਾ, ਚੱਕਰ ਕੀ ਆ, ਤਾਰਾਂ ਕਿਉਂ ਲੱਥਣ ਡਈਆਂ?
ਹਾਂ, ਹੂੰ ਹੂੰ ਤਾਰਾਂ ਇਦਾਂ ਹੀ ਆ ਕਿ ਵੀਰ ਭਰਾ ਹੀ ਲਾਈ ਜਾਂਦੇ ਆ ਕਿ।
ਤੇਰੇ ਵਰਗੇ ਹੀ ਹੋ।
ਚਲੋ ਹਲੇ ਤੱਕ ਤੇ ਮਹਾਰਾਜ ਨਾ ਹੀ ਇਹ ਤੰਗੀ ਦੇਵੇ, ਜੇ ਲਾਵਾਂਗੇ ਸਵਾਦ ਦੀ ਲਾਵਾਂਗੇ, ਫੋਟੋ ਵੀ ਸਵਾਦ ਦੀ ਆਵੇ, ਕੰਮ ਕਰਾਂਗੇ 1-2 ਕਰੋੜ ਦਾ ਕਰਾਂਗੇ, ਫੋਟੋ ਵੀ ਸੋਹਣੀ ਆਵੇ ਕਿ ਦੁੱਕੀ ਦੁੱਕੀ ਕੰਮ ਕਰਨਾ।
ਪੁਆਇੰਟ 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 ਚਾਚਾ ਤੇਰੀ ਗੱਲ 'ਚ।
ਠੀਕ ਨੀ?
ਹਾਂ।